ਬਲੂਮਬਰਗ ਦੀ ਇੱਕ ਰਿਪੋਰਟ ਦੇ ਅਨੁਸਾਰ ਇੱਕ ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਨਵੀਆਂ H one B visa ਅਰਜ਼ੀਆਂ ਉੱਤੇ ਇੱਕ ਲੱਖ ਡਾਲਰ ਦੀ ਫੀਸ ਦੇ ਨਾਲ ਅੱਗੇ ਵਧਣ ਦੀ ਇਜਾਜ਼ਤ ਦੇ ਦਿੱਤੀ ਹੈ। ਇਹ ਫੈਸਲਾ ਬਹੁਤ ਸਾਰੀਆਂ ਅਮਰੀਕੀ ਟੈਕਨੋਲੋਜੀ ਕੰਪਨੀਆਂ ਦੇ ਲਈ ਇੱਕ ਵੱਡਾ ਝਟਕਾ ਹੈ, ਜੋ ਦੂਜੇ ਦੇਸ਼ਾਂ ਦੇ ਹੁਨਰਮੰਦ ਕਾਮਿਆਂ ਉੱਤੇ ਨਿਰਭਰ ਕਰਦੀਆਂ ਨੇ। U S chamber of commerce ਨੇ ਕਿਹਾ ਕਿ ਉਹਨਾਂ ਨੇ ਇੱਕ ਲੱਖ ਡਾਲਰ ਦੀ H one B visa fees ਦੇ ਨਾਲ ਲੜਨਾ ਬੰਦ ਨਹੀਂ ਕੀਤਾ ਅਤੇ ਅਦਾਲਤ ਦੇ ਵੱਲੋਂ ਟਰੰਪ ਪ੍ਰਸ਼ਾਸਨ ਦਾ ਸਮਰਥਨ ਕਰਨ ਤੋਂ ਬਾਅਦ ਅਪੀਲ ਉੱਤੇ ਵਿਚਾਰ ਕਰ ਰਿਹਾ ਹੈ। ਅਮਰੀਕੀ ਜ਼ਿਲ੍ਹਾ ਜੱਜ ਬੈਰਿਲ ਹਾਵੇਲ ਨੇ ਮੰਗਲਵਾਰ ਨੂੰ ਫੈਸਲਾ ਸੁਣਾਇਆ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਪ੍ਰਸਿੱਧ H one B visa ਦੀ ਕੀਮਤ ਵਧਾ ਕੇ ਕਾਨੂੰਨ ਦੇ ਅੰਦਰ ਕੰਮ ਕੀਤਾ ਹੈ। ਜੱਜ ਨੇ ਕਿਹਾ, ਪ੍ਰਸ਼ਾਸਨ ਦੇ ਕੋਲ ਇਹ ਬਦਲਾਅ ਕਰਨ ਦਾ ਕਾਨੂੰਨੀ ਅਧਿਕਾਰ ਹੈ। ਇੱਕ ਰਿਪੋਰਟ ਦੇ ਅਨੁਸਾਰ ਐਲਾਨਨਾਮੇ ਦੀ ਕਾਨੂੰਨੀਤਾ ਅਤੇ ਇਸ ਦਾ ਲਾਗੂਕਰਨ ਕਾਂਗਰਸ ਦੇ ਕਾਨੂੰਨ ਦੇ ਸਿੱਧੇ ਪਾਠ ਉੱਤੇ ਨਿਰਭਰ ਕਰਦਾ ਹੈ, ਜੋ ਰਾਸ਼ਟਰਪਤੀ ਨੂੰ ਪ੍ਰਵਾਸੀਆਂ ਤੇ ਗੈਰ ਪ੍ਰਵਾਸੀਆਂ ਦੇ ਲਈ ਸੰਯੁਕਤ ਰਾਜ ਦੇ ਵਿੱਚ ਦਾਖਲੇ ਨੂੰ ਨਿਯਮਤ ਕਰਨ ਦਾ ਵਿਆਪਕ ਅਧਿਕਾਰ ਦਿੰਦਾ ਹੈ। ਇਸ ਦੇ ਨਾਲ ਹੀ ਹਾਵੇਲ ਨੇ ਇੱਕ ਰਾਏ ਦਿੰਦੇ ਹੋਏ ਇਸ ਫੈਸਲੇ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਉਸ ਦੇ ਵਿੱਚ ਦੱਸਿਆ ਕਿ U S chamber of commerce ਦੇ ਕਾਰਜਕਾਰੀ ਉਪ ਪ੍ਰਧਾਨ ਅਤੇ ਮੁੱਖ ਵਕੀਲ ਡੈਰਿਲ ਜੋਸਫਨ ਨੇ ਕਿਹਾ ਕਿ ਇਹ ਫੀਸ ਬਹੁਤ ਸਾਰੇ ਮਾਲਕਾਂ ਦੇ ਲਈ H one B visa ਦੀ ਪਹੁੰਚ ਤੋਂ ਬਾਹਰ ਕਰ ਦੇਵੇਗੀ। ਇੱਕ ਲੱਖ ਡਾਲਰ ਦੀ ਫੀਸ H one B visa ਕਾਰੋਬਾਰਾਂ ਦੇ ਲਈ ਬਹੁਤ ਜ਼ਿਆਦਾ ਮਹਿੰਗਾ ਬਣਾ ਦਿੰਦੀ ਹੈ, ਖਾਸ ਕਰਕੇ ਛੋਟੇ ਅਤੇ ਦਰਮਿਆਨੇ ਆਕਾਰ ਦੇ ਕਾਰੋਬਾਰ ਜੋ ਇਸ ਨੂੰ ਸਭ ਤੋਂ ਘੱਟ ਬਰਦਾਸ਼ਤ ਕਰ ਸਕਦੇ ਨੇ। ਜੋਸਫਨ ਨੇ ਅੱਗੇ ਕਿਹਾ ਕਿ ਅਸੀਂ ਅਦਾਲਤ ਦੇ ਫੈਸਲੇ ਤੋਂ ਨਿਰਾਸ਼ ਹਾਂ ਅਤੇ ਯਕੀਨੀ ਬਣਾਉਣ ਦੇ ਲਈ ਹੋਰ ਕਾਨੂੰਨੀ ਵਿਕਲਪਾਂ ਤੇ ਵਿਚਾਰ ਕਰ ਰਹੇ ਹਾਂ ਕਿ H one B visa programme Congress ਦੇ ਇਰਾਦੇ ਅਨੁਸਾਰ ਕੰਮ ਕਰ ਸਕੇ, ਤਾਂ ਜੋ ਹਰ ਆਕਾਰ ਦੇ ਅਮਰੀਕੀ ਕਾਰੋਬਾਰੀ ਨੂੰ ਆਪਣੇ ਕਾਰਜਾਂ ਨੂੰ ਵਧਾਉਣ ਦੇ ਲਈ ਲੋੜੀਂਦੀ ਵਿਸ਼ਵਵਿਆਪੀ ਪ੍ਰਤਿਭਾ ਤੱਕ ਪਹੁੰਚ ਮਿਲ ਸਕੇ। ਇਹ ਫੈਸਲਾ ਟਰੰਪ ਪ੍ਰਸ਼ਾਸਨ ਦੇ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨ ਅਤੇ ਕੰਪਨੀਆਂ ਨੂੰ ਸੰਯੁਕਤ ਰਾਜ ਅਮਰੀਕਾ ਦੇ ਅੰਦਰੋਂ ਹੋਰ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੇ ਲਈ ਉਤਸ਼ਾਹਿਤ ਕਰਨ ਦੇ ਯਤਨਾਂ ਦਾ ਸਮਰਥਨ ਕਰਦਾ ਹੈ। ਵੀਜ਼ਾ ਨੂੰ ਬਹੁਤ ਮਹਿੰਗਾ ਬਣਾ ਕੇ ਸਰਕਾਰ ਵਿਦੇਸ਼ੀ ਕਾਮਿਆਂ ਦੀ ਮੰਗ ਨੂੰ ਘਟਾਉਣ ਦੀ ਉਮੀਦ ਕਰਦੀ ਹੈ। ਟਰੰਪ ਨੇ ਉੱਨੀ ਸਤੰਬਰ ਨੂੰ ਇੱਕ ਘੋਸ਼ਣਾ ਰਾਹੀਂ ਫੀਸ ਦੀ ਸ਼ੁਰੂਆਤ ਕੀਤੀ, ਇੱਕ ਅਜਿਹਾ ਕਦਮ ਜਿਸ ਨੇ ਬਹੁਤ ਸਾਰੇ ਕਾਰੋਬਾਰਾਂ ਨੂੰ ਹੈਰਾਨ ਕਰ ਦਿੱਤਾ। ਕੰਪਨੀਆਂ ਨੇ ਕਿਹਾ ਕਿ ਅਚਾਨਕ ਲਾਗਤ ਵਾਧੇ ਨੇ ਮਹੱਤਵਪੂਰਨ ਭੂਮਿਕਾਵਾਂ ਦੇ ਲਈ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਨਿਯੁਕਤ ਕਰਨਾ ਮੁਸ਼ਕਲ ਅਤੇ ਕੁਝ ਮਾਮਲਿਆਂ ਦੇ ਵਿੱਚ ਅਸੰਭਵ ਬਣਾ ਦਿੱਤਾ ਹੈ। ਇਹ ਫੈਸਲਾ ਅਮਰੀਕੀ ਤਕਨੀਕੀ ਫਰਮਾਂ ਦੇ ਲਈ ਇੱਕ ਝਟਕਾ ਹੈ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਹੁਨਰਮੰਦ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ H one B visa ਉੱਤੇ ਬਹੁਤ ਜ਼ਿਆਦਾ ਨਿਰਭਰ ਕਰਦੀਆਂ ਨੇ। U S chamber of commerce, ਜਿਸ ਨੇ ਫੀਸ ਵਾਧੇ ਨੂੰ ਰੋਕਣ ਦੇ ਲਈ ਮੁਕੱਦਮਾ ਦਾਇਰ ਕੀਤਾ ਸੀ, ਇਸ ਸੋਧ ਦੇ ਵਿੱਚ ਹਾਰ ਗਿਆ, ਜਦੋਂ ਕਿ ਜੱਜ ਨੇ ਫੀਸ ਦੇ ਵਾਧੇ ਨੂੰ ਅੱਗੇ ਵਧਣ ਦੀ ਇਜਾਜ਼ਤ ਦੇ ਦਿੱਤੀ ਹੈ। ਚੈਂਬਰ ਆਫ ਕਾਮਰਸ ਕੋਲ ਹਜੇ ਵੀ ਇਸ ਫੈਸਲੇ ਦੇ ਵਿਰੁੱਧ ਅਪੀਲ ਕਰਨ ਦਾ ਵਿਕਲਪ ਹੈ, ਭਾਵ ਮੁੱਦਾ ਅਦਾਲਤ ਵਿੱਚ ਵਾਪਸ ਆ ਸਕਦਾ ਹੈ। ਇਸ ਤੋਂ ਪਹਿਲਾਂ U S chamber of commerce ਇਸ ਮਾਮਲੇ ਨੂੰ ਡਿਸਟ੍ਰਿਕਟ ਆਫ ਕੋਲੰਬੀਆ ਦੇ ਲਈ U S district court ਦੇ ਵਿੱਚ ਲੈ ਗਿਆ।
ਇਹ ਦਲੀਲ ਦਿੰਦੇ ਹੋਏ ਕਿ ਫੀਸ ਸੰਘੀ ਇਮੀਗ੍ਰੇਸ਼ਨ ਕਾਨੂੰਨ ਦੀ ਉਲੰਘਣਾ ਕਰਦੀ ਹੈ ਅਤੇ ਰਾਸ਼ਟਰਪਤੀ ਸ਼ਕਤੀ ਦੀਆਂ ਸੀਮਾਵਾਂ ਨੂੰ ਪਾਰ ਕਰਦੀ ਹੈ। ਐਸੋਸੀਏਸ਼ਨ ਆਫ ਅਮਰੀਕਨ ਯੂਨੀਵਰਸਿਟੀਜ਼ ਚੁਣੌਤੀ ਦੇ ਵਿੱਚ ਸ਼ਾਮਲ ਹੋਈ। ਉਹਨਾਂ ਨੇ ਸਾਂਝੇ ਤੌਰ ਉੱਤੇ ਅਦਾਲਤ ਨੂੰ ਫੀਸ ਲਾਗੂ ਹੋਣ ਤੇ ਰੋਕਣ ਦੇ ਲਈ ਕਿਹਾ। ਉਹਨਾਂ ਲਿਖਿਆ ਕਿ ਇਹ ਐਲਾਨ ਕਾਨੂੰਨ ਦੇ ਸਪਸ਼ਟ ਪਾਠ ਤੋਂ ਬਾਅਦ ਹੈ, ਜੋ ਰਾਸ਼ਟਰਪਤੀ ਨੂੰ ਪ੍ਰਵਾਸੀਆਂ ਅਤੇ ਗੈਰ ਪ੍ਰਵਾਸੀ ਦੋਵਾਂ ਦੇ ਲਈ America ਵਿੱਚ ਦਾਖਲੇ ਨੂੰ ਨਿਯੰਤਰਿਤ ਕਰਨ ਦਾ ਵਿਆਪਕ ਅਧਿਕਾਰ ਦਿੰਦਾ ਹੈ। ਚੈਂਬਰ ਦਾ ਮੁਕੱਦਮਾ ਇੱਕ ਲੱਖ ਡਾਲਰ ਫੀਸ ਦੇ ਵਿਰੁੱਧ ਦਾਇਰ ਕਈ ਕਾਨੂੰਨੀ ਚੁਣੌਤੀਆਂ ਵਿੱਚੋਂ ਇੱਕ ਹੈ। ਤਾਜ਼ਾ ਮਾਮਲੇ ਵਿੱਚ ਕੈਲੀਫੋਰਨੀਆ ਅਤੇ ਮੈਸੇਚਿਊਸੇਟਸ ਦੀ ਅਗਵਾਈ ਦੇ ਵਿੱਚ ਅਮਰੀਕੀ ਰਾਜਾਂ ਦੇ ਇੱਕ ਸਮੂਹ ਨੇ ਵੀ ਇਸ ਚਾਰਜ ਨੂੰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਅਦਾਲਤ ਵਿੱਚ ਪਹੁੰਚ ਕੀਤੀ ਹੈ। ਆਪਣੇ ਮਾਮਲੇ ਦੇ ਵਿੱਚ ਚੈਂਬਰ ਨੇ ਕਿਹਾ ਕਿ ਇਮੀਗ੍ਰੇਸ਼ਨ ਅਤੇ ਰਾਸ਼ਟਰੀਅਤਾ ਐਕਟ ਸਿਰਫ ਉਹਨਾਂ ਵੀਜ਼ਾ ਫੀਸਾਂ ਦੀ ਆਗਿਆ ਦਿੰਦਾ ਹੈ ਜੋ ਵੀਜ਼ਾ ਪ੍ਰਣਾਲੀ ਨੂੰ ਚਲਾਉਣ ਦੀ ਲਾਗਤ ਨੂੰ ਕਵਰ ਕਰਦੀਆਂ ਨੇ। ਇਸ ਨੇ ਇਹ ਵੀ ਦਲੀਲ ਦਿੱਤੀ ਹੈ ਕਿ ਕੋਈ ਵੀ ਨਈ ਫੀਸ ਇੱਕ ਜਨਤਕ ਨਿਯਮ ਨਿਰਮਾਣ ਪ੍ਰਕਿਰਿਆ ਵਿੱਚੋਂ ਲੰਘਣੀ ਚਾਹੀਦੀ ਹੈ, ਜਿੱਥੇ ਲੋਕ ਅਤੇ ਕਾਰੋਬਾਰ ਲਾਗੂ ਹੋਣ ਤੋਂ ਪਹਿਲਾਂ ਟਿੱਪਣੀ ਕਰ ਸਕਦੇ ਨੇ। ਚੈਂਬਰ ਦੀ ਨੁਮਾਇੰਦਗੀ U S chamber litigation centre ਅਤੇ law firm McDermott Will and Schultz ਕਰ ਰਹੇ ਨੇ। ਅਮਰੀਕੀ ਸਰਕਾਰ ਦੀ ਨੁਮਾਇੰਦਗੀ ਨਿਆਂ ਵਿਭਾਗ ਕਰ ਰਿਹਾ ਹੈ। ਅਮਰੀਕੀ ਜ਼ਿਲ੍ਹਾ ਜੱਜ ਬੈਰਿਲ ਹਾਵੇਲ ਨੇ ਫੈਸਲਾ ਸੁਣਾਇਆ ਕਿ ਟਰੰਪ ਪ੍ਰਸ਼ਾਸਨ ਨੇ ਇਮੀਗ੍ਰੇਸ਼ਨ ਅਤੇ ਰਾਸ਼ਟਰੀ ਐਕਟ ਦੇ ਤਹਿਤ ਕਾਨੂੰਨੀ ਜ਼ਰੂਰਤਾਂ ਨੂੰ ਪੂਰਾ ਕੀਤਾ ਹੈ। ਇਹ ਐਕਟ ਰਾਸ਼ਟਰਪਤੀ ਨੂੰ ਸੰਯੁਕਤ ਰਾਜ America ਦੇ ਵਿੱਚ ਪ੍ਰਵੇਸ਼ ਨੂੰ ਸੀਮਤ ਕਰਨ ਦੀ ਆਗਿਆ ਦਿੰਦਾ ਹੈ। ਰਿਪੋਰਟ ਦੇ ਅਨੁਸਾਰ ਆਪਣੇ ਫੈਸਲੇ ਦੇ ਵਿੱਚ ਹਾਵੇਲ ਨੇ ਫੀਸ ਨੂੰ ਰੋਕਣ ਦੀਆਂ ਬੇਨਤੀਆਂ ਨੂੰ ਰੱਦ ਕਰ ਦਿੱਤਾ ਅਤੇ ਇਸ ਦੀ ਬਜਾਏ ਪ੍ਰਸ਼ਾਸਨ ਦੇ ਫੈਸਲੇ ਦਾ ਸਮਰਥਨ ਕੀਤਾ। ਸੰਖੇਪ ਫੈਸਲੇ ਦੇ ਉਸ ਦੀ ਬੇਨਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਬਲੂਮਬਰਗ ਦੀ ਇੱਕ ਰਿਪੋਰਟ ਦੇ ਅਨੁਸਾਰ ਇੱਕ ਸੰਘੀ ਜੱਜ ਨੇ ਟਰੰਪ ਪ੍ਰਸ਼ਾਸਨ ਨੂੰ ਨਵੀਆਂ H one B visa ਅਰਜ਼ੀਆਂ ਉੱਤੇ ਇੱਕ ਲੱਖ ਡਾਲਰ ਦੀ ਫੀਸ ਦੇ ਨਾਲ ਅੱਗੇ ਵਧਣ ਦੀ ਇਜਾਜ਼ਤ ਦੇ ਦਿੱਤੀ ਹੈ। ਇਹ ਫੈਸਲਾ ਬਹੁਤ ਸਾਰੀਆਂ ਅਮਰੀਕੀ ਟੈਕਨੋਲੋਜੀ ਕੰਪਨੀਆਂ ਦੇ ਲਈ ਇੱਕ ਵੱਡਾ ਝਟਕਾ ਹੈ, ਜੋ ਦੂਜੇ ਦੇਸ਼ਾਂ ਦੇ ਹੁਨਰਮੰਦ ਕਾਮਿਆਂ ਉੱਤੇ ਨਿਰਭਰ ਕਰਦੀਆਂ ਨੇ। U S chamber of commerce ਨੇ ਕਿਹਾ ਕਿ ਉਹਨਾਂ ਨੇ ਇੱਕ ਲੱਖ ਡਾਲਰ ਦੀ H one B visa fees ਦੇ ਨਾਲ ਲੜਨਾ ਬੰਦ ਨਹੀਂ ਕੀਤਾ ਅਤੇ ਅਦਾਲਤ ਦੇ ਵੱਲੋਂ ਟਰੰਪ ਪ੍ਰਸ਼ਾਸਨ ਦਾ ਸਮਰਥਨ ਕਰਨ ਤੋਂ ਬਾਅਦ ਅਪੀਲ ਉੱਤੇ ਵਿਚਾਰ ਕਰ ਰਿਹਾ ਹੈ। ਅਮਰੀਕੀ ਜ਼ਿਲ੍ਹਾ ਜੱਜ ਬੈਰਿਲ ਹਾਵੇਲ ਨੇ ਮੰਗਲਵਾਰ ਨੂੰ ਫੈਸਲਾ ਸੁਣਾਇਆ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਪ੍ਰਸਿੱਧ H one B visa ਦੀ ਕੀਮਤ ਵਧਾ ਕੇ ਕਾਨੂੰਨ ਦੇ ਅੰਦਰ ਕੰਮ ਕੀਤਾ ਹੈ। ਜੱਜ ਨੇ ਕਿਹਾ, ਪ੍ਰਸ਼ਾਸਨ ਦੇ ਕੋਲ ਇਹ ਬਦਲਾਅ ਕਰਨ ਦਾ ਕਾਨੂੰਨੀ ਅਧਿਕਾਰ ਹੈ। ਇੱਕ ਰਿਪੋਰਟ ਦੇ ਅਨੁਸਾਰ ਐਲਾਨਨਾਮੇ ਦੀ ਕਾਨੂੰਨੀਤਾ ਅਤੇ ਇਸ ਦਾ ਲਾਗੂਕਰਨ ਕਾਂਗਰਸ ਦੇ ਕਾਨੂੰਨ ਦੇ ਸਿੱਧੇ ਪਾਠ ਉੱਤੇ ਨਿਰਭਰ ਕਰਦਾ ਹੈ, ਜੋ ਰਾਸ਼ਟਰਪਤੀ ਨੂੰ ਪ੍ਰਵਾਸੀਆਂ ਤੇ ਗੈਰ ਪ੍ਰਵਾਸੀਆਂ ਦੇ ਲਈ ਸੰਯੁਕਤ ਰਾਜ ਦੇ ਵਿੱਚ ਦਾਖਲੇ ਨੂੰ ਨਿਯਮਤ ਕਰਨ ਦਾ ਵਿਆਪਕ ਅਧਿਕਾਰ ਦਿੰਦਾ ਹੈ। ਇਸ ਦੇ ਨਾਲ ਹੀ ਹਾਵੇਲ ਨੇ ਇੱਕ ਰਾਏ ਦਿੰਦੇ ਹੋਏ ਇਸ ਫੈਸਲੇ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਉਸ ਦੇ ਵਿੱਚ ਦੱਸਿਆ ਕਿ U S chamber of commerce ਦੇ ਕਾਰਜਕਾਰੀ ਉਪ ਪ੍ਰਧਾਨ ਅਤੇ ਮੁੱਖ ਵਕੀਲ ਡੈਰਿਲ ਜੋਸਫਨ ਨੇ ਕਿਹਾ ਕਿ ਇਹ ਫੀਸ ਬਹੁਤ ਸਾਰੇ ਮਾਲਕਾਂ ਦੇ ਲਈ H one B visa ਦੀ ਪਹੁੰਚ ਤੋਂ ਬਾਹਰ ਕਰ ਦੇਵੇਗੀ।
ਇੱਕ ਲੱਖ ਡਾਲਰ ਦੀ ਫੀਸ H one B visa ਕਾਰੋਬਾਰਾਂ ਦੇ ਲਈ ਬਹੁਤ ਜ਼ਿਆਦਾ ਮਹਿੰਗਾ ਬਣਾ ਦਿੰਦੀ ਹੈ, ਖਾਸ ਕਰਕੇ ਛੋਟੇ ਅਤੇ ਦਰਮਿਆਨੇ ਆਕਾਰ ਦੇ ਕਾਰੋਬਾਰ ਜੋ ਇਸ ਨੂੰ ਸਭ ਤੋਂ ਘੱਟ ਬਰਦਾਸ਼ਤ ਕਰ ਸਕਦੇ ਨੇ। ਜੋਸੇਫਨ ਨੇ ਅੱਗੇ ਕਿਹਾ ਕਿ ਅਸੀਂ ਅਦਾਲਤ ਦੇ ਫੈਸਲੇ ਤੋਂ ਨਿਰਾਸ਼ ਹਾਂ ਅਤੇ ਯਕੀਨੀ ਬਣਾਉਣ ਦੇ ਲਈ ਹੋਰ ਕਾਨੂੰਨੀ ਵਿਕਲਪਾਂ ਤੇ ਵਿਚਾਰ ਕਰ ਰਹੇ ਹਾਂ ਕਿ H one B visa programme Congress ਦੇ ਇਰਾਦੇ ਅਨੁਸਾਰ ਕੰਮ ਕਰ ਸਕੇ, ਤਾਂ ਜੋ ਹਰ ਆਕਾਰ ਦੇ ਅਮਰੀਕੀ ਕਾਰੋਬਾਰੀ ਨੂੰ ਆਪਣੇ ਕਾਰਜਾਂ ਨੂੰ ਵਧਾਉਣ ਦੇ ਲਈ ਲੋੜੀਂਦੀ ਵਿਸ਼ਵਵਿਆਪੀ ਪ੍ਰਤਿਭਾ ਤੱਕ ਪਹੁੰਚ ਮਿਲ ਸਕੇ। ਇਹ ਫੈਸਲਾ ਟਰੰਪ ਪ੍ਰਸ਼ਾਸਨ ਦੇ ਇਮੀਗ੍ਰੇਸ਼ਨ ਨਿਯਮਾਂ ਨੂੰ ਸਖਤ ਕਰਨ ਅਤੇ ਕੰਪਨੀਆਂ ਨੂੰ ਸੰਯੁਕਤ ਰਾਜ America ਦੇ ਅੰਦਰੋਂ ਹੋਰ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੇ ਲਈ ਉਤਸ਼ਾਹਿਤ ਕਰਨ ਦੇ ਯਤਨਾਂ ਦਾ ਸਮਰਥਨ ਕਰਦਾ ਹੈ। ਵੀਜ਼ਾ ਨੂੰ ਬਹੁਤ ਮਹਿੰਗਾ ਬਣਾ ਕੇ ਸਰਕਾਰ ਵਿਦੇਸ਼ੀ ਕਾਮਿਆਂ ਦੀ ਮੰਗ ਨੂੰ ਘਟਾਉਣ ਦੀ ਉਮੀਦ ਕਰਦੀ ਹੈ। ਟਰੰਪ ਨੇ ਉੱਨੀ ਸਤੰਬਰ ਨੂੰ ਇੱਕ ਘੋਸ਼ਣਾ ਰਾਹੀਂ ਫੀਸ ਦੀ ਸ਼ੁਰੂਆਤ ਕੀਤੀ, ਇੱਕ ਅਜਿਹਾ ਕਦਮ ਜਿਸ ਨੇ ਬਹੁਤ ਸਾਰੇ ਕਾਰੋਬਾਰਾਂ ਨੂੰ ਹੈਰਾਨ ਕਰ ਦਿੱਤਾ। ਕੰਪਨੀਆਂ ਨੇ ਕਿਹਾ ਕਿ ਅਚਾਨਕ ਲਾਗਤ ਵਾਧੇ ਨੇ ਮਹੱਤਵਪੂਰਨ ਭੂਮਿਕਾਵਾਂ ਦੇ ਲਈ ਹੁਨਰਮੰਦ ਵਿਦੇਸ਼ੀ ਕਾਮਿਆਂ ਨੂੰ ਨਿਯੁਕਤ ਕਰਨਾ ਮੁਸ਼ਕਲ ਅਤੇ ਕੁਝ ਮਾਮਲਿਆਂ ਦੇ ਵਿੱਚ ਅਸੰਭਵ ਬਣਾ ਦਿੱਤਾ ਹੈ। ਇਹ ਫੈਸਲਾ ਅਮਰੀਕੀ ਤਕਨੀਕੀ ਫਰਮਾਂ ਦੇ ਲਈ ਇੱਕ ਝਟਕਾ ਹੈ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਹੁਨਰਮੰਦ ਪੇਸ਼ੇਵਰਾਂ ਨੂੰ ਲਿਆਉਣ ਦੇ ਲਈ H one B visa ਉੱਤੇ ਬਹੁਤ ਜ਼ਿਆਦਾ ਨਿਰਭਰ ਕਰਦੀਆਂ ਨੇ। U S chamber of commerce, ਜਿਸ ਨੇ ਫੀਸ ਵਾਧੇ ਨੂੰ ਰੋਕਣ ਦੇ ਲਈ ਮੁਕੱਦਮਾ ਦਾਇਰ ਕੀਤਾ ਸੀ, ਇਸ ਸੋਧ ਦੇ ਵਿੱਚ ਹਾਰ ਗਿਆ, ਜਦੋਂ ਕਿ ਜੱਜ ਨੇ ਫੀਸ ਦੇ ਵਾਧੇ ਨੂੰ ਅੱਗੇ ਵਧਣ ਦੀ ਇਜਾਜ਼ਤ ਦੇ ਦਿੱਤੀ ਹੈ। ਚੈਂਬਰ ਆਫ ਕਾਮਰਸ ਕੋਲ ਹਜੇ ਵੀ ਇਸ ਫੈਸਲੇ ਦੇ ਵਿਰੁੱਧ ਅਪੀਲ ਕਰਨ ਦਾ ਵਿਕਲਪ ਹੈ, ਭਾਵ ਮੁੱਦਾ ਅਦਾਲਤ ਵਿੱਚ ਵਾਪਸ ਆ ਸਕਦਾ ਹੈ। ਇਸ ਤੋਂ ਪਹਿਲਾਂ U S chamber of commerce ਇਸ ਮਾਮਲੇ ਨੂੰ ਡਿਸਟ੍ਰਿਕਟ ਆਫ ਕੋਲੰਬੀਆ ਦੇ ਲਈ U S district court ਦੇ ਵਿੱਚ ਲੈ ਗਿਆ, ਇਹ ਦਲੀਲ ਦਿੰਦੇ ਹੋਏ ਕਿ ਫੀਸ ਸੰਘੀ ਇਮੀਗ੍ਰੇਸ਼ਨ ਕਾਨੂੰਨ ਦੀ ਉਲੰਘਣਾ ਕਰਦੀ ਹੈ ਅਤੇ ਰਾਸ਼ਟਰਪਤੀ ਸ਼ਕਤੀ ਦੀਆਂ ਸੀਮਾਵਾਂ ਨੂੰ ਪਾਰ ਕਰਦੀ ਹੈ। ਐਸੋਸੀਏਸ਼ਨ ਆਫ ਅਮਰੀਕਨ ਯੂਨੀਵਰਸਿਟੀਜ਼ ਚੁਣੌਤੀ ਦੇ ਵਿੱਚ ਸ਼ਾਮਲ ਹੋਈ। ਉਹਨਾਂ ਨੇ ਸਾਂਝੇ ਤੌਰ ਉੱਤੇ ਅਦਾਲਤ ਨੂੰ ਫੀਸ ਲਾਗੂ ਹੋਣ ਤੇ ਰੋਕਣ ਦੇ ਲਈ ਕਿਹਾ। ਉਹਨਾਂ ਲਿਖਿਆ ਕਿ ਇਹ ਐਲਾਨ ਕਾਨੂੰਨ ਦੇ ਸਪਸ਼ਟ ਪਾਠ ਤੋਂ ਬਾਅਦ ਹੈ, ਜੋ ਰਾਸ਼ਟਰਪਤੀ ਨੂੰ ਪ੍ਰਵਾਸੀਆਂ ਅਤੇ ਗੈਰ ਪ੍ਰਵਾਸੀ ਦੋਵਾਂ ਦੇ ਲਈ America ਵਿੱਚ ਦਾਖਲੇ ਨੂੰ ਨਿਯੰਤਰਿਤ ਕਰਨ ਦਾ ਵਿਆਪਕ ਅਧਿਕਾਰ ਦਿੰਦਾ ਹੈ। ਚੈਂਬਰ ਦਾ ਮੁਕੱਦਮਾ ਇੱਕ ਲੱਖ ਡਾਲਰ ਫੀਸ ਦੇ ਵਿਰੁੱਧ ਦਾਇਰ ਕਈ ਕਾਨੂੰਨੀ ਚੁਣੌਤੀਆਂ ਵਿੱਚੋਂ ਇੱਕ ਹੈ। ਤਾਜ਼ਾ ਮਾਮਲੇ ਵਿੱਚ ਕੈਲੀਫੋਰਨੀਆ ਅਤੇ ਮੈਸੇਚੂਸੇਟਸ ਦੀ ਅਗਵਾਈ ਦੇ ਵਿੱਚ ਅਮਰੀਕੀ ਰਾਜਾਂ ਦੇ ਇੱਕ ਸਮੂਹ ਨੇ ਵੀ ਇਸ ਚਾਰਜ ਨੂੰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਅਦਾਲਤ ਵਿੱਚ ਪਹੁੰਚ ਕੀਤੀ ਹੈ। ਆਪਣੇ ਮਾਮਲੇ ਦੇ ਵਿੱਚ ਚੈਂਬਰ ਨੇ ਕਿਹਾ ਕਿ ਇਮੀਗ੍ਰੇਸ਼ਨ ਅਤੇ ਰਾਸ਼ਟਰੀਅਤਾ ਐਕਟ ਸਿਰਫ ਉਹਨਾਂ ਵੀਜ਼ਾ ਫੀਸਾਂ ਦੀ ਆਗਿਆ ਦਿੰਦਾ ਹੈ ਜੋ ਵੀਜ਼ਾ ਪ੍ਰਣਾਲੀ ਨੂੰ ਚਲਾਉਣ ਦੀ ਲਾਗਤ ਨੂੰ ਕਵਰ ਕਰਦੀਆਂ ਨੇ। ਇਸ ਨੇ ਇਹ ਵੀ ਦਲੀਲ ਦਿੱਤੀ ਹੈ ਕਿ ਕੋਈ ਵੀ ਨਈ ਫੀਸ ਇੱਕ ਜਨਤਕ ਨਿਯਮ ਨਿਰਮਾਣ ਪ੍ਰਕਿਰਿਆ ਵਿੱਚੋਂ ਲੰਘਣੀ ਚਾਹੀਦੀ ਹੈ, ਜਿੱਥੇ ਲੋਕ ਅਤੇ ਕਾਰੋਬਾਰ ਲਾਗੂ ਹੋਣ ਤੋਂ ਪਹਿਲਾਂ ਟਿੱਪਣੀ ਕਰ ਸਕਦੇ ਨੇ। ਚੈਂਬਰ ਦੀ ਨੁਮਾਇੰਦਗੀ U S chamber litigation centre ਅਤੇ law firm McDermott Will and Schultz ਕਰ ਰਹੇ ਨੇ। ਅਮਰੀਕੀ ਸਰਕਾਰ ਦੀ ਨੁਮਾਇੰਦਗੀ ਨਿਆਂ ਵਿਭਾਗ ਕਰ ਰਿਹਾ ਹੈ। ਅਮਰੀਕੀ ਜ਼ਿਲ੍ਹਾ ਜੱਜ ਬੈਰੀ ਲੇ ਹਾਵੇਲ ਨੇ ਫੈਸਲਾ ਸੁਣਾਇਆ ਕਿ ਟਰੰਪ ਪ੍ਰਸ਼ਾਸਨ ਨੇ ਇਮੀਗ੍ਰੇਸ਼ਨ ਅਤੇ ਰਾਸ਼ਟਰੀ ਐਕਟ ਦੇ ਤਹਿਤ ਕਾਨੂੰਨੀ ਜ਼ਰੂਰਤਾਂ ਨੂੰ ਪੂਰਾ ਕੀਤਾ ਹੈ। ਇਹ ਐਕਟ ਰਾਸ਼ਟਰਪਤੀ ਨੂੰ ਸੰਯੁਕਤ ਰਾਜ America ਦੇ ਵਿੱਚ ਪ੍ਰਵੇਸ਼ ਨੂੰ ਸੀਮਤ ਕਰਨ ਦੀ ਆਗਿਆ ਦਿੰਦਾ ਹੈ। ਰਿਪੋਰਟ ਦੇ ਅਨੁਸਾਰ ਆਪਣੇ ਫੈਸਲੇ ਦੇ ਵਿੱਚ ਹਾਵੇਲ ਨੇ ਫੀਸ ਨੂੰ ਰੋਕਣ ਦੀਆਂ ਬੇਨਤੀਆਂ ਨੂੰ ਰੱਦ ਕਰ ਦਿੱਤਾ ਅਤੇ ਇਸ ਦੀ ਬਜਾਏ ਪ੍ਰਸ਼ਾਸਨ ਦੇ ਫੈਸਲੇ ਦਾ ਸਮਰਥਨ ਕੀਤਾ। ਸੰਖੇਪ ਫੈਸਲੇ ਦੇ ਉਸ ਦੀ ਬੇਨਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ।